ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪਿਛਲੇ 41 ਦਿਨਾਂ ਤੋਂ ਇੱਕ ਬਹੁਤ ਹੀ ਵੱਡੀ ਮਹਿਮ ਯੁੱਧ ਰਣ ਰੋਧ ਬਣਾਇਆ ਕੀਤਾਗਾ ਪੰਜਾਬ ਦੇ ਅੰਦਰ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਈ ਵਾਰ ਕਿ ਜਦੋਂ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਪੰਜਾਬ ਵਿੱਚ ਸੀ ਤਾਂ ਉਸ ਸਮੇਂ ਪੰਜਾਬ ਦੇ ਅੰਦਰ ਇਹਨਾਂ ਦੋਨਾਂ ਪਾਰਟੀਆਂ ਨੇ ਰਲ ਕੇ ਰਾਜ ਕੇ ਪੰਜਾਬ ਦੇ ਅੰਦਰ ਨਸ਼ੇ ਦਾ ਹੜ ਬਹਾਇਆ ਪੰਜਾਬ ਦੇ ਅੰਦਰ ਲਗਾਤਾਰ ਨਸ਼ਾ ਤਸਕਰਾਂ ਨੂੰ ਇਹ ਦੋਨੇ ਪਾਰਟੀਆਂ ਨੇ ਮਿਲ ਕੇ ਪੰਜਾਬ ਦੇ ਅੰਦਰ ਲੈ ਕੇ ਗਏ ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਵੱਲੋਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਸੌਖਾਦੀ ਗਈ ਉਸ ਸਮੇਂ ਦੇ ਸੀਐਮ ਦੇ ਕੈਂਡੀਡੇਟ ਮਾਤ ਮੁੱਖ ਮੰਤਰੀ ਕੈਪਟਨ ਸਾਹਿਬ ਨੇ ਕਿਹਾ ਜਿਹੜੇ ਅੱਜ ਭਾਰਤੀ ਜਨਤਾ ਪਾਰਟੀ 'ਚ ਨੇ ਇਹ ਕਿਹਾ ਸੀ ਕਿ ਮੈਂ 4 ਹਫ਼ਤੇ ਇੱਕ ਪੰਜਾਬ ਤੇ ਨਸ਼ਾ ਖਤਮ ਕਰ ਦੋਇਆ ਸੌਂ ਖਾ ਕੇ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਜਿੱਤਿਆ ਪਰ ਲੇਕਿਨ ਨਸ਼ਿਆਂ ਦਾ ਹੜ ਜਿਹੜਾ ਉਸੇ ਤਰ੍ਹਾਂ ਵਗਦਾ ਰਿਹਾ ਪਿਛਲੇ 3 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬੜੀ ਸ਼ਿੱਦਤ ਦੇ ਨਾਲ ਬੜੀ ਮਜ਼ਬੂਤੀ ਦੇ ਨਾਲ ਬੜੇ ਤਾਕਤਵਰ ਤੱਕ ਦੇ ਨਾਲ ਨਸ਼ਿਆਂ ਦੇ ਖਾਤਮੇ ਲਈ ਲੱਗੀ ਹੋਈ ਹੈ ਲਗਾਤਾਰ ਚੁਣ-ਚੁਣ ਕੇ ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ ਬਹੁਤ ਸਾਰਿਆਂ ਦੀ ਪ੍ਰਾਪਰਟੀ ਜਿਹੜੀ ਆ ਅਟੈਚ ਕੀਤੀ ਜਾ ਰਹੀ ਆ ਔਰ ਹੁਣ ਜਿਹੜਾ ਪਿਛਲੇ 41 ਦਿਨ ਪਹਿਲਾਂ 41 ਦਿਨ ਪਹਿਲਾਂ ਮੈਂ ਸਮਝਦਾ ਇੱਕ ਅੰਤਮ ਲੜਾਈ ਇੱਕ ਲਾਸਟ ਹੱਲਾ ਜਿਹਨੂੰ ਕਹਿੰਦੇ ਨੇ ਪੰਜਾਬੀ ਚ ਨਸ਼ੇ ਦੇ ਖਿਲਾਫ ਆਮ ਆਪੀ ਪਾਰਟੀ ਦੀ ਸਰਕਾਰ ਨੇ ਬੋਲਿਆਗਾ ਇਹਨਾਂ 41 ਦਿਨਾਂ ਦੇ ਅੰਦਰ ਬਹੁਤ ਵੱਡੀ ਪ੍ਰੋਗਰੈਸ ਜਿਹੜੀ ਆ ਉਹ ਹੋਈ ਆ ਖਾਸ ਕਰਕੇ ਐਨਡੀਪੀਐਸ ਕੇਸਾਂ ਦੇ ਅੰਦਰ ਜਿਹੜੇ ਕਿ ਨਸ਼ੇ ਨਾਲ ਰਿਲੇਟਡ ਕੇਸ ਲੇਗੇ 3279 3279 ਐਫਆਈਆਰ ਹੋਈਆਂ ਰਹੀਆਂ ਔਰ 5537 5537 ਜਿਹੜੇ ਨਸ਼ਾ ਤਸਕਰ ਨਸ਼ਾ ਵੇਚਣ ਵਾਲੇ ਉਹਨਾਂ ਲੋਕਾਂ ਨੂੰ ਫੜ ਕੇ ਗ੍ਰਿਫਤਾਰ ਕੀਤਾ ਗਿਆ ਇੱਕ ਵੈਸੇ ਮੰਨਦਾ ਪੰਜਾਬ ਸਰਕਾਰ ਦੀ ਵੱਡੀ ਪ੍ਰਾਪਤੀ ਆ ਔਰ ਇਹਦੇ ਨਾਲ ਨਸ਼ਾ ਤਸਕਰਾਂ ਦੇ ਹੌਸਲੇ ਤਹਿੇ ਨੇ ਕਿ ਨਸ਼ਾ ਤਸਕਰਾਂ ਦੇ ਹੌਸਲੇ ਜਿਹੜੇ ਉਹ ਤਹਿਸਿਲਸ ਕੀਤੇ ਗਏ ਨੇ ਕਿ ਉਹਨਾਂ ਦੀਆਂ ਨਸ਼ਾ ਵੇਚ ਕੇ ਕਮਾਈ ਧਨ ਦੀਆਂ ਪ੍ਰਾਪਰਟੀਆਂ ਤਹਿਸਿਲਸ ਕੀਤੀਆਂ ਗਈਆਂ ਨੇਗੀਆਂ ਵੱਡੀ ਪੱਧਰ ਤੇ ਡਿਮੋਲਿਸ਼ ਡਰਾਈਵ ਜਿਹੜੀ ਆ ਉਹ ਚੜਾਈ ਗਈ ਆ ਤਾਂ ਕਿ ਪੰਜਾਬ ਦੇ ਅੰਦਰੋਂ ਇਹਨਾਂ ਦਾ ਖਾਤਮਾ ਹੋ ਸਕੇ ਕੱਲ ਹੀ ਇੱਕ ਹਰਿਆਣਾ ਹਰਿਆਣਾ ਇਨਫੋਰਸਮੈਂਟ ਦਾ ਅਫੀਸਰ ਕੱਲ ਹੀ ਅਮਰਸਰ ਚ ਫੜਿਆ ਗਿਆ ਹਰਿਆਣਾ ਇਨਫੋਰਸਮੈਂਟ ਦਾ ਅਫੀਸਰ ਜਿਹਦੇ ਕੋਲੋਂ 4 ਕਿਲੋ ਤੋਂ ਉੱਪਰ 4 ਕਿਜੀ ਤੋਂ ਉੱਪਰ ਜਿਹੜੀ ਆ ਹੈਰਨ ਬਰਾਮਦ ਹੋਈ ਆ 4 ਕਿਲੋ ਤੋਂ ਉੱਪਰ ਹੈਰਨ ਬਰਾਮਦ ਹੋਈ ਆ ਇਹ ਸ਼ੋਅ ਕਰਦੀ ਆ ਕਿ ਕਿਸ ਤਰ੍ਹਾਂ ਦੂਜੇ ਸਟੇਟਾਂ ਦੇ ਇੰਟੈਲੀਜੈਂਸ ਦੇ ਆਫੀਸਰ ਦੇ ਨੇ ਕਿ ਉਹ ਇਸ ਕਾਰੋਬਾਰ ਚ ਲੱਗੇ ਹੋਣਗੇ ਸਾਡੇ ਗੁਆਰਾਂਟੀ ਸਟੇਟ ਸੂਬੇ ਦੇ ਲੋਕ ਕਿਸ ਤਰ੍ਹਾਂ ਆਕੇ ਸਰਹਾਦ ਉਪਰ ਆਕੇ ਸਾਡੇ ਸਰਹਾਦੀ ਜ਼ਿਲ੍ਹਿਆਂ ਚ ਆਕੇ ਇਸ ਕਾਰੋਬਾਰ ਨੂੰ ਬढ़ावा ਦੇ ਰਹੇ ਨੇ ਕਿ ਕੱਲ੍ਹ ਫੜਿਆ ਗਿਆ ਜਾਂਚ ਜਿਹੜੀ ਆ ਹੋ ਰਹੀ ਆ ਚਾਰ ਵਿਅਕਤੀ ਫੜੇ ਗਏ ਨੇ ਕਿ ਬਿਲਕੁਲ ਜਾਂਚ ਦੇ ਦੌਰਾਨ ਕਿੱਥੇ ਤੱਕ ਜਾਊਗੀ ਜਾਂਚ ਕ્યાં ਤਮ ਉਹਨਾਂ ਦਾ ਸਰਗੜੇ ਦਾ ਹੈੱਡ ਕੌਣ ਆਗਾ ਚਾਹੋ ਜਿੱਦਾਂ ਮਰਜੀ ਹੈੱਡ ਹੋਵੇ ਜਿਹੜੀ ਮਰਜੀ ਫੋਰਸਸ ਦਾ ਹੈੱਡ ਹੋਵੇ ਉਹਦੇ ਖਿਲਾਫ ਕਾਰਵਾਈ ਹੋਊਗੀ ਕਿਉਂਕਿ ਸਾਰਾ ਕੋ ਦਰਸਾਉਂਦਾਗਾ ਹਾਲਾਂਕਿ ਸਰਹੱਦ ਉੱਤੇ ਡਿਊਟੀ ਕਰਨ ਦੀ ਜ਼ਿੰਮੇਵਾਰੀ ਸੈਂਟਰ ਸਰਕਾਰ ਦੀ ਆ ਬਾਰਡਰ ਜਿਹੜਾ ਉਹ ਦੇਸ਼ ਦਾਗਾ ਪੰਜਾਬ ਅੰਤਿਮ ਸੂਬਾਗਾ ਪੰਜਾਬ ਸਰਕਾਰ ਆਪਣੀ ਡਿਊਟੀ ਬੜੀ ਅੱਛੇ ਤਰੀਕੇ ਨਾਲ ਨਿਭਾ ਰਹੀ ਆ ਪਰ ਲੇਕਿਨ ਕਿੰਨਾ ਕਿਤੇ ਮੈਂ ਸਮਝਦਾ ਸੈਂਟਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ ਕੇਂਦਰ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ ਆ ਜਿਹੜੇ ਦੂਜੇ ਸਟੇਟਾਂ ਦੇ ਅਫਸਰਾਂ ਦਾ ਫੜੇ ਜਾਣਾ ਇਹ ਬੈਸਮੈਂਡਾ ਹੋਰ ਵੀ ਚਿੰਤਾਜਨਕ ਹੈਗਾ ਇਤੋਂ پتہ ਲੱਗਦਾ ਹੈਗਾ ਕਿ ਹੋਰ ਨਾਲ ਸੂਬਿਆਂ ਦੇ ਜਿਹੜਾ ਫੇਲੀਅਰ ਆ ਉਹ ਵੀ ਸਾਡੇ ਸਿਰ ਮੜਿਆ ਜਾ ਰਿਹਾ ਹੈਗਾ ਪਰ ਲੇਕਿਨ ਕੱਲ ਇੱਕ ਵੱਡੀ ਰਿਕਵਰੀ ਜਿਹੜੀ ਹੋਈ ਆ ਔਰ ਦੋਸ਼ੀ ਫੜੇ ਗਏ ਨੇ ਕਿ ਜਾਨ ਜਿਹੜੀ ਅੱਜ ਮੁੰਡੇ ਦੇ ਦੌਰ ਚ ਗਈ ਜਿਹੜਾ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਕਾਰਵਾਈ ਜਿਹੜੀ सख्त कार्रवाई होगी इस समय दौरान इकताली दिन दौरान लगभग दो सौ बारह किलो हैरोइन फड़ी गई 212 किलो हैरोइन और सत्त हजार किलो यानी 7 क्वांटल तो उपर जी पापी हसक भुक्की जी कह देना फड़ी गई आई सौ पांच किलो एक क्वांटल तो उपर एक क्वांटल पांच किलो जी ओपीएम रिकवर हुई और, और चरस 6 ਕਿਲੋ ਤੋਂ ਪਰਚੈਸ ਜਿਹੜੀ ਬਰਾਮਦ ਹੋਈ ਆ ਔਰ ਲਗਭਗ 6 ਕਰੋੜ ਰੁਪਇਆ 6 ਕਰੋੜ ਰੁਪਇਆ ਡਰਗ ਮੰਨੀ ਜਿਹੜੀ ਆ ਉਹ ਪੰਜਾਬ ਦੀਆਂ ਪੰਜਾਬ ਪੁਲਿਸ ਦੇ ਬਰਾਮਦ ਕੀਤੀ ਆ ਸੋ ਲਗਾਤਾਰ ਯੁੱਧ ਨਸ਼ਿਆਂ ਵਿਰੋਧ ਨੂੰ ਭਾਰੀ ਸਫਲਤਾ ਜਿਹੜੀ ਪੰਜਾਬ 'ਚ ਮਿਲ ਰਹੀ ਆ ਇੱਕ ਵੱਡੀ ਮਹਿਮ ਜਿਹੜੀ ਆ ਪੰਜਾਬ 'ਚ ਬਣ ਚੁੱਕੀ ਆ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਨ ਜੀ ਨੇ ਲੁਧਿਆਣਾ ਚ ਸ਼ਹਿਰੀ ਖੇਤਰਾਂ ਦੇ ਅੰਦਰ ਇੱਕ ਵੱਡੀ ਮਹਿਮਾ ਦਾ ਆਗਾਜ਼ ਕੀਤਾ ਸੀਗਾ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਇਸ ਮਹਿਮੇ ਦੇ ਨਾਲ ਕਿਵੇਂ ਕਨੈਕਟ ਕੀਤਾ ਜਾਵੇ ਕਿਵੇਂ ਇਸ ਮਹਿਮੇ ਦਾ ਹਿੱਸਾ ਬਣਾਇਆ ਜਾਵੇ ਉਹਦੇ ਲਈ ਇੱਕ ਰੈਲੀ ਜਿਹੜੀ ਆ ਯੰਗਸਟਰ ਨੇ ਸਾਡੇ ਨੌਜਵਾਨਾਂ ਨੇ ਲੁਧਿਆਣਾ ਚ ਕੱਢੀ ਔਰ ਹੁਣ ਜਿਹੜਾ ਪਿੰਡ-ਪਿੰਡ ਜਾ ਕੇ ਅਸੀਂ ਸਾਰੇ ਨੌਜਵਾਨਾਂ ਨੂੰ ਲਾਮਬੰਦ ਕਰ ਰਹੇ ਹਾਂਗੇ ਸ਼ਹਿਰਾਂ ਦੇ ਅੰਦਰ ਲਾਮਬੰਦ ਕਰ ਰਹੇ ਹਾਂਗੇ ਪੰਜ ਸਰਪੰਚ ਐਮਸੀ ਸਹਿਬਾਨ ਲਗਾਤਾਰ ਰੈਜ਼ੋਲੂਸ਼ਨ ਪਾ ਰਹੇ ਨੇਗੇ ਲਗਾਤਾਰ ਇਸ ਮਹਿੰਮ ਦਾ ਹਿੱਸਾ ਬਣ ਰਹੇ ਨੇਗੇ ਸੋ ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਦ ਸੇਮਾਨ ਜੀ ਅਸੀਂ ਇਸ ਲੜਾਈ ਦੇ ਅੰਦਰ ਜਿੱਤ ਪ੍ਰਾਪਤ ਕਰਾਂਗੇ ਕਿਉਂਕਿ ਪੰਜਾਬ ਦਾ ਹਰ ਇੱਕ ਵਿਅਕਤੀ ਉਹ ਆਮ ਆਦਮੀ ਪਾਰਟੀ ਦਾ ਸਾਥ ਦੇ ਰਿਹਾ ਹੈ ਪੰਜਾਬ ਦਾ ਹਰ ਇੱਕ ਵਿਅਕਤੀ ਸਰਕਾਰ ਦੀ ਇਸ ਵੱਡੀ ਮਹਿੰਮ ਦਾ ਹਿੱਸਾ ਬਣ ਰਿਹਾਗਾ ਅੱਜ ਪੰਜਾਬ ਦਾ ਚਾਹ ਕੋਈ ਆਫੀਸਰ ਆ ਜਾ ਕੋ ਰਿਟਾਇਰਡ ਆਫੀਸਰ ਆ ਜਾਂ ਸਰਵਿੰਗ ਆਫੀਸਰ ਆ ਜਾਂ ਹੋਰ ਇਲੈਕਟਡ ਰਿਪ੍ਰেজੈਂਟੇਟਿਵ ਨੇ ਜਿਹੜੇ ਉਹ ਸਾਰੇ ਇਸ ਮਹਿਮ ਦਾ ਹਿੱਸਾ ਬਣ ਰਹੇ ਨੇ ਕਲਬਾਂ ਦੇ ਨੌਜਵਾਨ ਯੂਥ ਉਹ ਇਸ ਦਾ ਹਿੱਸਾ ਬਣ ਰਹੇ ਨੇ ਜੀ ਸੋ ਬਿਲਕੁਲ ਇਸ ਮਹਿਮ ਨੂੰ ਅਸੀਂ ਇੰਝਾਮ ਤੱਕ ਲੈ ਕੇ ਜਾਵਾਂਗੇ ਔਰ ਇਹ ਲਾਈ ਜਿਹੜੀ ਅੰਤਮ ਦੌਰ ਚ ਦਾਖਲ ਹੋ ਚੁੱਕੀ ਆ ਸੋ ਅਸੀਂ ਤਾਂ ਜਿਵੇਂ ਐਂਟੀ ਡ੍ਰੋਨ ਸਿਸਟਮ ਜਿਹੜਾਗਾ ਐਂਟੀ ਡ੍ਰੋਨ ਸਿਸਟਮ ਉਹ ਵੀ ਅਸੀਂ ਪਰਚੇਜ਼ ਕਰ ਰਹੇ ਹਾਂਗਾ ਪਿੱਛੇ ਟ੍ਰਾਇਲ ਵੀ ਲੈ ਲਿਆ ਮੇਰੇ ਕਮੇਟੀ ਦੇ ਮੈਂਬਰ ਸਹਿबान ਅਮਰ ਉਰਰਾਜੀ ਖੁਦ ਜਾ ਕੇ ਮੈਂ ਵੀ ਗਿਆ ਸੀਗਾ ਉਹ ਦੇਖ ਕੇ ਆਏ ਨੇ ਬਾਰਡਰ ਦੇ ਉੱਪਰ ਜਾ ਕੇ ਚੈੱਕ ਕਰਕੇ ਆਏ ਨੇ ਕਿੰਨੀ ਦੂਰ ਦੂਰ ਤੋਂ ਜਿਹੜਾ ਜਿਹੜੇ ਡਰੋਨ ਆਉਂਦੇ ਨੇ ਉਹਨੂੰ ਅਸੀਂ ਤੈਸ-ਤੈਸ ਕਰ ਸਕਾਂਗੇ ਉਹ ਟ੍ਰਾਇਲ ਜਿਹੜਾ ਬਾਰਡਰ ਤੇ ਵੀ ਲਿਆਗਾ ਸੋ ਉਹਦੇ ਲਈ ਪ੍ਰਕਿਰਿਆ ਜਿਹੜੀ ਹੈ ਲਗਭਗ ਅੰਤਮ ਦੌਰ ਚਾਗੀ ਬੜੀ ਜਲਦੀ ਜਿਹੜਾ ਉਹ ਪੰਜਾਬ ਪੁਲਿਸ ਦੇ ਵੇੜੇ 'ਚ ਸ਼ਾਮਲ ਹੋਊਗਾ ਕਾਤੀ ਆਧੁਨਿਕ ਐਂਟੀ ਡਰੋਨ ਸਿਸਟਮ অতি ਆਧੁਨਿਕ ਐਂਟੀ ਡਰੋਨ ਸਿਸਟਮ ਜੋ ਸਾਡੇ ਕੋਲ ਆ ਗਿਆ ਤਾਂ ਮੈਂ ਸਮਝਦਾ ਮਹਿਮ ਜਿਹੜੀ ਆ ਉਸ ਸਮੇਂ ਬਿਲਕੁਲ ਸਫਲਤਾ ਦੀ ਇੱਕ ਹੋਰ ਪੌੜੀ ਜਿਹੜੀ ਆ ਉਹ ਚੜੂਗੀ ਅੱਜ ਪੰਜਾਬ ਦੇ ਅੰਦਰ ਪਹਿਲੀ ਵਾਰ ਹੋਇਆ ਕਿ ਅਸੀਂ ਐਂਟੀ ਡਰੋਨ ਸਿਸਟਮ ਅਡਾਪਟ ਕਰਨ ਲਈ ਬਜਟ ਰੱਖਿਆ ਗਿਆ ਅਸੀਂ ਡਰਗ ਸੈਂਸਸ ਕਰਵਾਉਣ ਲਈ ਬਜਟ ਰੱਖਿਆ ਗਿਆ ਅਸੀਂ ਜਿਹੜਾ ਹੈਗਾ ਪੰਜਾਬ ਦੇ ਅੰਦਰ ਨੌਜਵਾਨਾਂ ਨੂੰ ਪੰਜਾਬ ਦੇ ਯੂਥ ਨੂੰ ਕਿਵੇਂ ਜਿਹੜਾ ਉਹ ਇਸ ਟਰੇਮ ਚੋਂ ਕੱਢ ਕੇ ਖੇਡਾਂ ਵੱਲ ਲੈ ਕੇ ਜਾਣਾਗਾ ਲਗਭਗ 980 ਕਰੋੜ ਰੁਪਏ ਦਾ 980 ਕਰੋੜ ਰੁਪਏ ਦਾ ਬਜਟ ਜਿਹੜਾ ਉਹ ਪਹਿਲੀ ਵਾਰ ਅਸੀਂ ਸਪੋਰਟਸ ਦੇ ਖੇਤਰ ਚ ਰੱਖਿਆ ਗਿਆ ਕੱਲਾ ਇਹ ਨਹੀਂ ਕਿ ਨਸ਼ਾ ਤਸਕਰ ਫੜਲੇ ਨਾਲੀ ਨਾਲ ਜਿਹੜੇ ਸਾਡੇ ਭੈਣ ਭਰਾ ਇਸ ਚ ਇਨਵੋਲਵ ਨੇਗੇ ਸੀ ਉਹਨਾਂ ਨਾਲ ਹਮਦਰਦੀ ਪ੍ਰਯਾਪਤੀ ਦਾ ਕਰਕੇ ਉਹਨਾਂ ਦਾ ਟ੍ਰੀਟਮੈਂਟ ਕਰਕੇ ਉਹਨਾਂ ਨੂੰ ਗਰਾਊਂਡਾਂ 'ਚ ਲੈ ਕੇ ਜਾਵਾਂਗੇ ਔਰ ਜਿਹੜੇ ਸਾਡਾ ਲਮਾ ਯੂਥ ਹੈ ਯੰਗ ਜਨਰੇਸ਼ਨ ਆ ਉਹਨਾਂ ਨੂੰ ਵੀ ਅਸੀਂ ਉਹਨਾਂ ਦਾ ਰੁੱਖ ਜਿਹੜਾ ਮੂੰਹ ਆ ਉਹ ਵੀ ਗਰਾਊਂਡ ਵੱਲ ਕੀਤਾਗਾ ਖੇਡਾਂ ਵੱਲ ਕੀਤਾਗਾ ਤਾਂ ਕਿ ਜਿਹੜੇ ਨੇਗੇ ਕੋ ਇਸ ਬਿਮਾਰੀ ਤੋਂ ਦੂਰ ਰਹਿਣ ਔਰ ਪੰਜਾਬ ਭਾਰਤ ਦਾ ਪਹਿਲਾ ਦੇਸ਼ ਬਣੇ ਪਹਿਲਾ ਸੂਬਾ ਬਣੇ ਜਿਹੜਾ ਇਸ ਲੜਾਈ ਦੇ ਅੰਦਰ ਪਹਿਲਾ ਸਥਾਨ ਹਾਸਲ ਕਰੂਗਾਗੇ ਬੇਸ਼ੱਕ ਨਸ਼ੇ ਜਿਹੜੇ ਨੇ ਹਰਨ ਸੂਬੇ 'ਚ ਬਹੁਤ ਨੇਗੇ ਉਹਦਾ ਸੂਬਿਆਂ ਦੇ ਅੰਦਰ ਜਿਹੜੇ ਚਾਹ ਬਾਰਡਰ ਤੇ ਲੱਗਦੇ ਨੇ ਜਾਂ ਬਾਰਡਰ ਤੋਂ ਬਿਨਾਂ ਵੀ ਜੇ ਆਪਾਂ ਗੱਲ ਕਰੀਏ ਯੂਪੀ ਬਿਹਾਰ ਦੀ ਹਰਿਆਣਾ ਦੀ ਹਿਮਾਚਲ ਦੀ ਪਰ ਲੇਕਿਨ ਪਹਿਲਾ ਸੂਬਾ ਪੰਜਾਬ ਆ ਜਿਹਨੇ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਮਹਿੰਮ ਦਾ ਆਗਾਜ਼ ਕੀਤਾਗਾ